ਤੇ ਅਜਨਾਲਾ ਦੇ ਵਿੱਚ CM ਭਗਵੰਤ ਮਾਨ ਦੇ ਰੋਡ ਸ਼ੋਅ ਦੀਆਂ ਤਿਆਰੀਆਂ ਦੇ ਵਿੱਚ ਜੁਟੇ ਆਮ ਆਦਮੀ ਪਾਰਟੀ ਵਰਕਰ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਨੂੰਹ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਪ੍ਰਬੰਧਕਾਂ ਦਾ ਜਾਇਜ਼ਾ ਲੈ ਰਹੇ ਨੇ ਤੇ ਇਸ ਮੌਕੇ ਤੇ INDIA NEWS PUNJAB ਦੇ ਨਾਲ ਗੱਲਬਾਤ ਕਰਦੇ ਹੋਏ ਅਮਨਦੀਪ ਕੌਰ ਧਾਲੀਵਾਲ ਨੇ ਕਿਹਾ ਹੈ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੋਈ ਹੋਰ ਅਕਾਲੀ ਕਾਂਗਰਸੀ ਨਹੀਂ ਜੋ ਵਲੰਟੀਅਰਾਂ ਅਤੇ ਵਰਕਰਾਂ ਦੇ ਉੱਤੇ ਬੋਝ ਪਵੇ। ਇਸੇ ਦੇ ਲਈ ਹਰ ਚੀਜ਼ ਦਾ ਉਹਨਾਂ ਦੇ ਵੱਲੋਂ ਖਾਸ ਪ੍ਰਬੰਧ ਕੀਤਾ ਗਿਆ ਹੈ। ਵਲੰਟੀਅਰ ਅਤੇ ਵਰਕਰਾਂ ਦੇ ਲਈ ਧੁੱਪ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਗ੍ਹਾ ਜਗ੍ਹਾ ਪਾਣੀ, ਖਾਣ ਪੀਣ ਦੀਆਂ ਵਸਤੂਆਂ ਦਾ ਵੀ ਧਿਆਨ ਰੱਖਿਆ ਗਿਆ ਹੈ।
ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਪ੍ਰਚਾਰ ਚੱਲ ਰਿਹਾ ਤੇ ਜਿਸ ਤਰੀਕੇ ਨਾਲ ਗੱਲ ਕਰੀਏ, ਪੰਜਾਬ ਦੇ CM ਜਿਹੜੇ ਨੇ ਭਗਵੰਤ ਸਿੰਘ ਮਾਨ, ਉਹ ਲਗਾਤਾਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜਾ ਆਪਣਾ ਰੋਡ ਸ਼ੋਅ ਕਰ ਰਹੇ ਨੇ। ਉਸੇ ਤਰੀਕੇ ਨਾਲ ਹੀ ਹਲਕਾ ਅਜਨਾਲਾ 'ਚ ਵੀ ਜਿਹੜਾ ਰੋਡ ਰੋਡ ਸ਼ੋਅ ਹੋਣ ਜਾ ਰਿਹਾ, ਉਸ ਤਰੀਕੇ ਨੂੰ ਲੈ ਕੇ ਅਸੀਂ ਇਸ ਵੇਲੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਮੁੱਖ ਦਫ਼ਤਰ ਵਿੱਚ ਮੌਜੂਦ ਆ, ਜਿੱਥੇ ਕਿ ਲਗਾਤਾਰ ਵਰਕਰਾਂ ਵੱਲੋਂ, ਸਹਿਯੋਗੀਆਂ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ ਕੱਲ ਦੇ ਪ੍ਰੋਗਰਾਮ ਨੂੰ ਲੈ ਕੇ। ਅਤੇ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਲੋਕਾਂ ਦੀ ਜ਼ਰੂਰਤਾਂ ਨੂੰ ਵੇਖਦੇ ਹੋਏ ਇੱਥੇ ਖਾਣੇ ਪਕਾਉਣ ਲਈ ਤੰਦੂਰ ਵੀ ਆ ਚੁੱਕੇ ਨੇ। ਕਿਤੇ ਨਾ ਕਿਤੇ ਜਿਹੜਾ ਇੱਥੇ ਪਾਣੀ ਦੀ ਗੱਲ ਹੈ, ਲੋਕਾਂ ਨੂੰ ਖਾਸ ਤੌਰ ਤੇ ਗਰਮੀ ਆ, ਪਾਣੀ ਦੀ ਲੋੜ ਆ, ਇੱਥੇ ਪਾਣੀ ਦੀਆਂ ਪੇਟੀਆਂ ਪਹੁੰਚ ਚੁੱਕੀਆਂ ਨੇ ਤੇ ਤਿਆਰੀਆਂ ਲਗਾਤਾਰ ਜਾਰੀ ਨੇ, ਕਿਉਂਕਿ ਕੱਲ ਵੱਡੇ ਪੱਧਰ ਤੇ ਵੱਡਾ ਇਕੱਠ ਹੋਣ ਜਾ ਰਿਹਾ, ਕਿਉਂਕਿ ਪੰਜਾਬ ਦੇ CM ਜਿਹੜੇ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ, ਜੋ ਕਿ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਉਹਨਾਂ ਦੇ ਹੱਕ 'ਚ ਪ੍ਰਚਾਰ ਕਰਨ ਲਈ ਪਹੁੰਚ ਰਹੇ ਨੇ। ਸਾਡੇ ਨਾਲ ਉਹਨਾਂ ਦੇ ਨੂੰਹ ਮੈਡਮ ਅਮਨਦੀਪ ਕੌਰ ਜਿਹੜੇ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਮੈਮ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਕੱਲ ਦੇ ਪ੍ਰੋਗਰਾਮ ਨੂੰ ਲੈ ਕੇ?
ਕੱਲ ਦਾ ਸਾਡਾ ਰੋਡ ਸ਼ੋਅ ਜਿਹੜਾ ਸੀਗਾ, ਇੱਕ ਤਰ੍ਹਾਂ ਨਾਲ ਸਾਡਾ ਇੱਕ ਤਰ੍ਹਾਂ ਨਾਲ ਡੀ ਡੇ ਹੈ। ਅਸੀਂ ਕੱਲ ਦੇ ਰੋਡ ਸ਼ੋਅ ਨੂੰ ਲੈ ਕੇ ਬਹੁਤ ਐਕਸਾਈਟਿਡ ਵੀ ਹਾਂ। ਤਿਆਰੀਆਂ ਜਿਹੜੀਆਂ ਨੇ ਬਹੁਤ ਬਹੁਤ ਵੱਡੇ ਪੱਧਰ ਤੇ ਚੱਲ ਰਹੀਆਂ ਨੇ। ਤੁਸੀਂ ਦੇਖਿਆ ਹੀ, ਅਸੀਂ ਝੰਡੇ ਵਗੈਰਾ, ਬੈਨਰਸ ਵਗੈਰਾ, ਬੋਰਡਸ ਵਗੈਰਾ ਸਭ ਰੈਡੀ ਕਰ ਰਹੇ ਹਾਂ ਤੇ ਲੋਕ ਜਿਹੜੇ ਨੇ, ਗਰਮੀ ਗਰਮੀ ਵੀ ਹੈ ਬਹੁਤ ਜ਼ਿਆਦਾ ਤੇ ਗਰਮੀ ਦਾ ਖਿਆਲ ਵੀ ਹੈਗਾ ਸਾਨੂੰ।
ਪਰ ਕਿਹੜਾ ਕਿਹੜਾ ਰੂਟ, ਕੁਝ ਪਤਾ ਲੱਗਾ ਕਿ ਕਿਹੜੇ ਕਿਹੜੇ ਰੂਟ ਤੇ ਉਹ ਆ ਰਹੇ ਨੇ, ਜਿਸ ਤਰੀਕੇ ਨਾਲ, ਕਿਉਂਕਿ ਲੰਮਾ ਸਫ਼ਰ ਹੈ ਉਹਨਾਂ ਦਾ, ਪਰ ਅਜਨਾਲੇ ਦਾ ਰੂਟ ਕਿਹੜਾ ਹੋਏਗਾ?
ਅਜਨਾਲੇ ਦਾ ਜਿਹੜਾ ਚੋਗਾਵਾਂ ਤੋਂ ਲੈ ਕੇ ਜਿਹੜਾ ਬਾਜ਼ਾਰ ਵੱਲ ਦੀ ਹੈ, ਚੋਗਾਵਾਂ ਰੋਡ ਤੋਂ ਲੈ ਕੇ ਬਾਜ਼ਾਰ ਵੱਲ ਦੀ, ਉਹ ਇੱਧਰ ਬੋੜਾ ਵੱਲ ਦੀ ਨਿਕਲ ਜਾਣਗੇ ਤੇ ਉਸ ਤੋਂ ਪਹਿਲਾਂ ਚੋਗਾਵਾਂ ਤੇ ਫਿਰ ਅਜਨਾਲਾ ਤੇ ਫਿਰ ਮਜੀਠਾ।
ਜਿਸ ਤਰੀਕੇ ਨਾਲ ਆਪਾਂ ਗੱਲ ਕੀਤੀ ਜਾਂਦੀ ਕਿ ਹਜ਼ਾਰਾਂ ਦਾ ਇਕੱਠ ਹੋਣਾ ਆ, ਵੱਡੇ ਪੱਧਰ ਤੇ ਹਲਕੇ ਪੂਰੇ ਦੇ ਜਿਹੜੇ ਵਰਕਰ ਪਹੁੰਚਣੇ ਨੇ ਇੱਥੇ, ਉਹਨਾਂ ਦੇ ਖਾਣ ਪੀਣ ਲਈ ਵੀ ਕੋਈ ਅਰੇਂਜਮੈਂਟ ਕੀਤਾ ਹੋਣਾ? ਕਿਉਂਕਿ ਜ਼ਿਆਦਾਤਰ ਦੇਖਦੇ ਹਾਂ ਕਿ ਲੋਕ ਜਿਹੜੇ ਸੀ ਆਪਣੇ ਘਰਾਂ ਚੋਂ ਕੋਈ ਨਾ ਕੁਝ ਲੈ ਕੇ ਆਉਂਦੇ ਸੀ ਜਾਂ ਕਿਤੇ ਨਾ ਕਿਤੇ ਡਿਊਟੀਆਂ ਲੱਗ ਜਾਂਦੀਆਂ ਸੀਗੀਆਂ ਵੀ ਤੁਸੀਂ ਡਿਊਟੀ ਨਿਭਾਉਣੀ ਆ। ਕੀ ਤੁਸੀਂ ਤੁਹਾਡੀ ਸਰਕਾਰ ਨੇ ਵੀ ਡਿਊਟੀਆਂ ਲਗਾਈਆਂ ਜੀ?
ਅਸੀਂ ਕੱਲ ਜਿਹੜਾ ਕੱਲ ਸਾਡਾ ਜਿਹੜਾ ਰੋਡ ਸ਼ੋਅ ਹੈ, ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਸਾਡੇ ਕੋਲ ਘੱਟ ਤੋਂ ਘੱਟ ਇੱਥੇ ਜਿਹੜੇ ਸਾਡੇ ਵਰਕਰਸ, ਵੋਲੰਟੀਅਰਸ, ਸਾਡੇ ਸਪੋਰਟਰਸ ਜਿਹੜੇ ਨੇ, ਵੀਹ ਹਜ਼ਾਰ ਤੋਂ ਜ਼ਿਆਦਾ ਲੋਕ ਇੱਥੇ ਹੋਣਗੇ। ਤੇ ਕਿਉਂਕਿ ਗਰਮੀ ਦਾ ਦਿਨ ਆ ਤੇ ਗਰਮੀ ਬਹੁਤ ਜ਼ਿਆਦਾ ਹੈ, ਅਸੀਂ ਅਸੀਂ ਜਿਹੜੇ ਅਕਾਲੀ ਕਾਂਗਰਸ ਇੱਥੇ ਹੈ ਨਹੀਂ ਕਿ ਅਸੀਂ ਜਿੱਦਾਂ ਲੋਕਾਂ ਨੂੰ ਛੱਡ ਕੇ ਸੜਕ ਤੇ ਅੱਧਾ ਹੀ ਛੱਡ ਦੇਣਾ। ਤੁਸੀਂ ਦੇਖੋਗੇ ਸਾਡਾ ਪਾਣੀ ਦਾ ਇੰਤਜ਼ਾਮ ਹੈ, ਅਸੀਂ ਇੱਥੇ ਪਾਣੀ ਰੱਖਿਆ, ਪਾਣੀ ਹੋਰ ਵੀ ਬਹੁਤ ਆ ਰਿਹਾ। ਦੋ ਸਪੌਟਸ ਸਾਡੇ ਹੋਣਗੇ ਜਿੱਥੇ ਅਸੀਂ ਛਬੀਲ ਲਗਾ ਰਹੇ ਹਾਂ, ਦੋ ਜਗ੍ਹਾ ਤੇ ਛਬੀਲ ਚੱਲੇਗੀ ਤੇ ਟੈਂਟ ਜਿਹੜੇ ਨੇ, ਸ਼ੇਡ ਸ਼ੇਡ ਬਹੁਤ ਜ਼ਰੂਰੀ ਹੈ ਕਿਉਂਕਿ ਲੂ ਲੱਗਦੀ ਹੈ, ਗਰਮੀ ਬਹੁਤ ਜ਼ਿਆਦਾ ਹੈ, ਉਹਦੇ ਵਾਸਤੇ ਸ਼ੇਡ ਬਹੁਤ ਜ਼ਰੂਰੀ ਹੈ। ਸੋ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਜਿੰਨਾ ਵੀ ਏਰੀਆ ਸੀ ਰੋਡ ਸ਼ੋਅ ਦਾ ਹੋਵੇ, ਉੱਥੇ ਸ਼ੇਡ ਦਾ ਪ੍ਰਬੰਧ ਹੋਏ। ਅਸੀਂ ਟੈਂਟ ਵਗੈਰਾ ਲਗਾਉਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ ਤੇ ਖਾਣੇ ਵਾਸਤੇ ਜਿਹੜੇ ਨੇ, ਵੇਖੋਗੇ ਤੁਸੀਂ ਤੰਦੂਰ ਵਗੈਰਾ ਹੈ, ਸਾਡਾ ਖਾਣੇ ਦਾ ਵੀ ਇੱਥੇ ਇੰਤਜ਼ਾਮ ਹੋਏਗਾ ਕਿਉਂਕਿ ਜੇ ਸਾਡੇ ਵਰਕਰਸ ਜਿਹੜੇ ਸਪੋਰਟਰਸ ਨੇ, ਅਸੀਂ ਅਕਾਲੀ ਕਾਂਗਰਸੀਆਂ ਵਾਂਗ ਇਹ ਨਹੀਂ ਸਮਝਦੇ ਕਿ ਆ ਗਏ ਨੇ ਤੇ ਜੋ ਮਰਜ਼ੀ ਕਰੇ ਜਾਂਦੇ, ਆਪਣੇ ਆਪ ਹੀ ਕਰਨ। ਸਾਡੀ ਜ਼ਿੰਮੇਵਾਰੀ ਹੈ, ਅਸੀਂ ਰੋਡ ਸ਼ੋਅ ਕਰ ਰਹੇ ਹਾਂ ਤੇ ਸਾਡੀ ਜ਼ਿੰਮੇਵਾਰੀ ਤੇ ਅਸੀਂ ਉਹਨਾਂ ਨੂੰ ਬੁਲਾਇਆ।
ਹੋਰਡਿੰਗ ਬੋਰਡ, ਝੰਡੇ ਲਗਾਏ ਜਾ ਰਹੇ ਆ, ਕਿਸ ਤਰੀਕੇ ਦਾ ਇੰਤਜ਼ਾਮ ਹੋਏਗਾ ਸਵੇਰੇ, ਕਿੰਨਾ ਕੁ ਸਵਾਗਤ, ਕਿਉਂਕਿ ਉਤਸ਼ਾਹ ਤੇ ਚਾਅ ਦੋਨੇ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਪੰਜਾਬ ਦੇ ਸੀਐਮ ਆ ਰਹੇ ਨੇ ਤੇ ਵੱਡੀ ਗੱਲ ਹੈ ਜਿਹੜੀ ਕਿ ਉਹ ਆਪਣੇ ਮੰਤਰੀ ਸਾਹਿਬ ਦੇ, ਜਿਸ ਤਰੀਕੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ 'ਚ ਪ੍ਰਚਾਰ ਕਰ ਲਈ ਆ ਰਹੇ।
ਬਿਲਕੁਲ, ਔਰ ਉਹ ਸਾਡੇ ਜਿਹੜਾ ਚਾਅ ਤੇ ਉਤਸ਼ਾਹ ਉਹ ਇਸ ਗੱਲ ਦਾ ਹੈ ਕਿ ਸਾਡੇ ਬਹੁਤ ਹੀ ਅਜ਼ੀਜ਼, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਆ ਰਹੇ ਨੇ। ਸਾਡੇ ਪੰਜਾਬ ਦੇ ਇਤਿਹਾਸ ਦੇ ਵਿੱਚ ਐਵੇਂ ਦੇ ਮੁੱਖ ਮੰਤਰੀ ਨਹੀਂ ਹੋਏ ਜਿਹੜੇ ਲੋਕਾਂ ਵਿੱਚ ਰਹਿੰਦੇ ਨੇ, ਜਿਹੜੇ ਇਮਾਨਦਾਰ ਨੇ, ਜਿਹੜੇ ਕੰਮ ਕਰਦੇ ਨੇ, ਜਿਹੜੇ ਵਾਅਦੇ ਪੂਰੇ ਕਰਦੇ ਨੇ। ਸੋ ਸਾਡੇ ਵਿੱਚ ਐਕਸਾਈਟਮੈਂਟ ਹੈਗੀ, ਵਰਕਰਸ 'ਚ ਵੀ ਹੈਗੀ ਹੈ, ਔਰ ਲੋਕਾਂ 'ਚ ਉਸ ਤੋਂ ਜ਼ਿਆਦਾ ਐਕਸਾਈਟਮੈਂਟ ਹੈ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਆ ਰਹੇ ਨੇ। ਔਰ ਉਹ ਵੀ ਨੇਤਾ ਜੀ ਜਿਹੜੇ ਨੇ, ਨੇਤਾ ਜੀ ਸਾਡੇ ਧਾਲੀਵਾਲ ਸਾਹਿਬ ਹਰ ਦਿਲ ਅਜ਼ੀਜ਼ ਨੇ, ਉਹਨਾਂ ਦੇ ਵਾਸਤੇ ਜਿਹੜੇ ਨੇ ਉਹ ਆ ਰਹੇ ਨੇ, ਉਹਨਾਂ ਦੀ ਸਪੋਰਟ 'ਚ ਆ ਰਹੇ ਨੇ, ਔਰ ਸਾਡੇ ਵਰਕਰਸ ਉਸ ਵਾਸਤੇ ਵੀ ਬਹੁਤ ਜ਼ਿਆਦਾ ਖੁਸ਼ ਨੇ। ਤੇ ਤੁਸੀਂ ਵੇਖੋਗੇ ਝੰਡੇ, ਬੈਨਰਸ ਜਿਹੜੀਆਂ ਨੇ, ਲੜੀਆਂ ਤੇ ਸਾਨੂੰ ਸਾਰਾ ਕੁਝ ਜਿਹੜਾ ਆਮ ਆਦਮੀ ਪਾਰਟੀ ਦਾ ਦਿਖੇਗਾ। ਸਵਾਗਤ ਦੀ ਅਸੀਂ ਬਹੁਤ ਤਿਆਰੀਆਂ ਕਰ ਰਹੇ ਹਾਂ, ਗੇਟਸ ਲੱਗਣਗੇ, ਫੁੱਲ ਵੀ ਪੈਣਗੇ, ਬਹੁਤ ਕੁਝ ਹੋਏਗਾ।
ਠੀਕ ਹੈ, ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਤਿਆਰੀਆਂ ਜਾਰੀ ਨੇ ਲਗਾਤਾਰ। ਜਿਸ ਤਰੀਕੇ ਨਾਲ ਅਸੀਂ ਵੇਖ ਰਹੇ ਹਾਂ, ਇਸ ਵੇਲੇ ਪਾਰਟੀ ਦਫ਼ਤਰ ਦੇ ਮੁੱਖ ਵਿੱਚ ਖੜੇ ਹਾਂ, ਜਿੱਥੇ ਕਿ ਲਗਾਤਾਰ ਪਾਣੀ ਪਹੁੰਚ ਚੁੱਕਾ ਹੈ, ਤੰਦੂਰ ਪਹੁੰਚ ਚੁੱਕੇ ਨੇ ਤੇ ਝੰਡੇ ਲਗਾਏ ਜਾ ਰਹੇ ਨੇ ਤੇ ਸਜਾਇਆ ਜਾ ਰਿਹਾ ਸ਼ਹਿਰੇ ਪੂਰੇ ਸ਼ਹਿਰ ਨੂੰ ਕਿ ਜਿਸ ਤਰੀਕੇ ਨਾਲ ਕੱਲ ਪੰਜਾਬ ਦੇ ਸੀਐਮ ਪਹੁੰਚਣੇ ਨੇ, ਜਿਨ੍ਹਾਂ ਵੱਲੋਂ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਜੀ ਧਾਲੀਵਾਲ ਦੇ ਹੱਕ 'ਚ ਪ੍ਰਚਾਰ ਕੀਤਾ ਜਾਣਾ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਕਾਫੀ ਉਤਸ਼ਾਹ ਦਿਖ ਰਿਹਾ ਹੈ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।